ਤੇ ਤੁਸੀਂ ਦੇਖ ਰਹੇ ਹੋ ਲਿਬਰਲ ਟੀਵੀ, ਆਮ ਆਦਮੀ ਪਾਰਟੀ ਦੇ ਵਿੱਚ ਮੌਜੂਦ ਨੇ, ਜਿੱਥੇ ਅ, ਆਮ ਆਦਮੀ ਪਾਰਟੀ ਨੂੰ ਭਾਰੀ ਜਿੱਤ ਜਿਹੜੀ ਮਿਲਦੀ ਹੈ ਜਲੰਧਰ ਦੇ ਵਿੱਚ। ਅੱਜ ਸਾਡੇ ਨਾਲ ਮੌਜੂਦ ਨੇ ਹਰਭਜਨ ਈਟੀਓ, ਇਹਨਾਂ ਨਾਲ ਗੱਲਬਾਤ ਕਰਦੇ। ਸਰ, ਅੱਜ ਬੜੀ ਜਿੱਤ ਮਿਲਦੀ ਹੈ, ਕਿ ਕਿਸ ਤਰੀਕੇ ਸੇ ਦੇਖਦੇ ਹੋ?
ਦੇਖੋ, ਅ, ਬੜੀ ਵੱਡੀ ਅ, ਜਿੱਤ ਪੰਜਾਬ ਦੇ ਵਿੱਚ ਅ, ਜਲੰਧਰ ਵੈਸਟ ਦੀ ਜਿਮਨੀ ਚੋਣ ਦੇ ਨਤੀਜੇ ਜੋ ਸਾਹਮਣੇ ਆਏ ਨੇ, ਅ, ਉੱਥੋਂ ਇਹੀ ਸਾਬਤ ਹੁੰਦਾ ਹੈ ਕਿ ਜੋ ਕੰਮ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਪਿਛਲੇ ਢਾਈ ਸਾਲ ਤੋਂ ਕਰ ਰਹੀ ਆ, ਲੋਕ ਉਹਦੇ ਤੋਂ ਖੁਸ਼ ਨੇ। ਲੋਕਾਂ ਨੇ ਆਪਣਾ ਫਤਵਾ ਉਹਨਾਂ ਦੇ ਹੱਕ ਦੇ ਵਿੱਚ ਦਿੱਤਾ। ਲੋਕ ਨਹੀਂ ਚਾਹੁੰਦੇ, ਲੋਕ ਲੋ- ਲੋਕਾਂ ਨੇ ਪੰਜ ਸਾਲ ਵਾਸਤੇ ਆਪਣਾ ਵਿਧਾਇਕ ਚ- ਅ, ਜਿਤਾਇਆ ਸੀਗਾ, ਆਮ ਆਦਮੀ ਪਾਰਟੀ ਦਾ ਵਿਧਾਇਕ ਸੀਗਾ। ਜੇ ਹੁਣ ਵਿਧਾਇਕ ਆਮ ਆਦਮੀ ਪਾਰਟੀ ਦਾ ਹੋਵੇ, ਸਰਕਾਰ ਆਮ ਆਦਮੀ ਪਾਰਟੀ ਦੀ ਹੋਵੇ ਤੇ ਉਹ ਵਿਧਾਇਕ ਬਹਾਨੇਬਾਜ਼ੀਆਂ ਲਾ ਕੇ ਭੱਜ ਕੇ ਕਿਸੇ ਹੋਰ ਪਾਰਟੀ ਦੇ ਵਿੱਚ ਜਾ ਵੜੇ, ਤੇ ਲੋਕਾਂ ਨੇ ਜਵਾਬ ਤਾਂ ਦੇਣਾ ਹੀ ਸੀਗਾ।
ਵਿਰੋਧੀ ਕਾਫੀ ਘੇਰਦੇ ਨਜ਼ਰ ਆਏ ਜਲੰਧਰ ਦੇ ਵਿੱਚ, ਉਹਨੂੰ ਕਿਸ ਤਰੀਕੇ ਸੇ ਦੇਖਦੇ ਹੋ? ਅੱਜ ਬੜੀ ਜਿੱਤ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਮਿਲੀ ਹੈ, ਉਹਨੂੰ ਕਿਸ
ਦੇਖੋ, ਵਿਰੋਧੀਆਂ ਦਾ ਕੰਮ ਹੁੰਦਾ ਵਿਰੋਧ ਕਰਨਾ, ਕਰਦੇ ਆ। ਉਹ ਤਾਂ ਇਹ ਵੀ ਕਹਿੰਦੇ ਸੀਗੇ ਕਿ ਆਮ ਆਦਮੀ ਪਾਰਟੀ ਖਤਮ ਹੋ ਗਈ, ਆਮ ਆਦਮੀ ਪਾਰਟੀ ਦਾ ਆਧਾਰ ਨਹੀਂ ਰਿਹਾ, ਪ- ਪਰ ਉਹਨਾਂ ਦੇ ਕਹਿਣ ਦੇ ਉੱਤੇ ਕੁਝ ਨਹੀਂ ਹੁੰਦਾ, ਜੋ ਕੁਝ ਆ ਉਹ ਲੋਕਾਂ ਦੇ ਫਤਵੇ ਦੇ ਨਾਲ ਹੁੰਦਾ।
ਠੀਕ, ਇਹ ਸਾਡੇ ਨਾਲ ਹਰਭਜਨ ਈਟੀਓ ਸੀਗੇ, ਜਿਹੜੇ ਕਹਿੰਦੇ ਨਜ਼ਰ ਆਏ ਆਮ ਆਦਮੀ ਪਾਰਟੀ ਜਿਹੜਾ ਅੱਗੇ ਵੀ ਹੋਰ ਕੰਮ ਕਰਦੀ ਹੋਈ ਨਜ਼ਰ ਆਊਗੀ। ਤੁਸੀਂ ਇੱਦਾਂ ਦੇਖਦੇ ਰਹੋ Liberal TV Punjabi.